Pro Punjab Tv ਦੇਖ ਰਹੇ ਹੋ ਤੁਸੀਂ ਤੇ ਮੈਂ ਅਮਨਦੀਪ ਸਿੰਘ ਗੜੀ। ਤਾਂ ਇਸ ਵੇਲੇ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਵਿਅਕਤੀ ਦੇ ਘਰੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪਰ ਤੁਸੀਂ ਪੂਰੀ ਖਬਰ ਸੁਣ ਕੇ ਹੈਰਾਨ ਰਹਿ ਜਾਓਗੇ ਕਿ ਕਿਸ ਤਰ੍ਹਾਂ ਉਸ ਵਿਅਕਤੀ ਦੇ ਵੱਲੋਂ ਪਹਿਲਾਂ ਇੱਕ ਔਰਤ ਨੂੰ ਆਪਣੇ ਜਾਲ ਦੇ ਵਿੱਚ, ਪ੍ਰੇਮ ਜਾਲ ਦੇ ਵਿੱਚ ਫਸਾਇਆ ਜਾਂਦਾ, ਫਿਰ ਉਸ ਔਰਤ ਦੇ ਕੋਲੋਂ ਬਲੈਂਕ ਚੈੱਕ ਲੈ ਲਏ ਜਾਂਦੇ ਆ, ਇੱਕ ਜਿਹੜਾ ਆ ਕੋਰਾ ਕਾਗਜ਼ ਸਾਈਨ ਕਰਵਾ ਕੇ ਲੈ ਲਿਆ ਜਾਂਦਾ ਤੇ ਉਸ ਔਰਤ ਨੂੰ ਲਗਾਤਾਰ ਉਸ ਦੇ ਵੱਲੋਂ ਹਰਾਸ ਕੀਤਾ ਜਾਂਦਾ, ਲਗਾਤਾਰ ਉਸ ਨੂੰ blackMail ਇਸ ਵਿਅਕਤੀ ਦੇ ਵੱਲੋਂ ਕੀਤਾ ਜਾਂਦਾ, ਜਿਸ ਦੇ ਬਾਅਦ ਔਰਤ ਲਗਾਤਾਰ ਔਰਤ ਨੂੰ ਲਗਾਤਾਰ ਤੰਗ ਕਰਨ ਦੇ ਬਾਅਦ ਔਰਤ ਆਪਣਾ ਇੱਕ ਹੋਰ ਦੋਸਤ ਬਣਾਉਂਦੀ ਹੈ ਤੇ ਉਸ ਦੇ ਨਾਲ ਮਿਲ ਕੇ ਇਹ ਖੌਫਨਾਕ ਪਲਾਨ ਅਖਤਿਆਰ ਕਰਦੀ ਹੈ। ਤਾਂ ਇਸ ਵਿਅਕਤੀ ਦਾ ਪੂਰਾ ਪਰਿਵਾਰ ਜਿਹੜਾ ਵਿਦੇਸ਼ ਦੇ ਵਿੱਚ ਰਹਿੰਦਾ ਤੇ ਵਿਅਕਤੀ ਘਰ ਦੇ ਵਿੱਚ ਇਕੱਲਾ ਰਹਿੰਦਾ ਸੀਗਾ। ਤਾਂ ਇਸ ਵਿਅਕਤੀ ਦੇ ਨਾਲ ਇੱਕ ਔਰਤ ਦੀ ਗੱਲਬਾਤ ਹੋ ਜਾਂਦੀ ਹੈ ਤੇ ਔਰਤ ਨੂੰ ਕਿਸੇ ਲੋੜ ਪੈਣ ਉੱਤੇ ਲੱਖਾਂ ਰੁਪਈਆ, ਦੱਸਿਆ ਜਾ ਰਿਹਾ ਕਿ ਉਸਨੇ ਲੱਖਾਂ ਰੁਪਈਆ ਇਸ ਵਿਅਕਤੀ ਕੋਲੋਂ ਲੈ ਲੈਂਦੀ ਹੈ, ਪਰ ਉਹ ਔਰਤ ਦੇ ਕੋਲੋਂ ਇੱਕ ਬਲੈਂਕ ਚੈੱਕ ਜਿਹੜਾ ਲੈ ਲੈਂਦਾ, ਖਾਲੀ ਚੈੱਕ ਲੈ ਲੈਂਦਾ ਸਾਈਨ ਕਰਵਾ ਕੇ, ਤੇ ਨਾਲ ਨਾਲ ਇੱਕ ਕੋਰਾ ਕਾਗਜ਼ ਜਿਸ ਉੱਤੇ ਸਾਈਨ ਕਰਵਾਏ ਹੁੰਦੇ ਆ ਉਹ ਲੈ ਲੈਂਦਾ। ਪਰ ਇਹ ਵਿਅਕਤੀ ਲਾਲਚ ਚ ਆ ਕੇ ਉਸ ਔਰਤ ਨੂੰ ਲਗਾਤਾਰ blackMail ਕਰਦਾ ਰਹਿੰਦਾ ਆ। ਜਾਣਕਾਰੀ ਮੁਤਾਬਕ ਦੱਸਿਆ ਜਾਂਦਾ ਕਿ ਉਸ ਨੂੰ ਸਰੀਰਕ ਤੌਰ ਤੇ ਵੀ ਜਿਹੜਾ ਉਸ ਦਾ ਸ਼ੋਸ਼ਣ ਕਰਦਾ ਆ ਤੇ ਉਸ ਦੇ ਕੋਲੋਂ ਕਾਫੀ ਜ਼ਿਆਦਾ ਉਸ ਨੂੰ blackMail ਕਰਦਾ, ਜਿਸ ਦੇ ਬਾਅਦ ਔਰਤ ਜਿਹੜੀ ਆ ਕਾਫੀ ਜ਼ਿਆਦਾ ਤੰਗ ਪਰੇਸ਼ਾਨ ਆ ਜਾਂਦੀ। ਔਰਤ ਦੇ ਨਾਲ ਇੱਕ ਹੋਰ ਫਿਰ ਬੰਦੇ ਦੀ ਦੋਸਤੀ ਹੋ ਜਾਂਦੀ ਹੈ ਜੋ ਕਿ ਸਾਬਕਾ ਫੌਜੀ ਹੁੰਦਾ। ਔਰਤ ਫਿਰ ਇੱਕ ਸਾਬਕਾ ਫੌਜੀ ਦੇ ਨਾਲ ਫਰੈਂਡਸ਼ਿਪ ਕਰਦੀ ਹੈ ਤੇ ਉਸ ਦੇ ਨਾਲ ਸਾਰੀਆਂ ਗੱਲਾਂ ਬਾਤਾਂ ਕਰਦੀ ਹੈ ਕਿ ਮੇਰੀ ਇਸ ਵਿਅਕਤੀ ਦੇ ਨਾਲ ਗੱਲਬਾਤ ਸੀਗੀ ਤੇ ਮੈਨੂੰ ਲਗਾਤਾਰ ਤੰਗ ਪਰੇਸ਼ਾਨ ਇਸ ਦੇ ਵੱਲੋਂ ਕੀਤਾ ਜਾ ਰਿਹਾ ਹੈ। ਜਿਸ ਦੇ ਬਾਅਦ ਉਹ ਵਿਅਕਤੀ ਕਹਿੰਦਾ ਕਿ ਮੈਂ ਤੇਰੇ ਪੈਸੇ ਜਿਹੜੇ ਕਢਵਾ ਕੇ ਦਊਂਗਾ, ਤਾਂ ਉਹ ਵਿਅਕਤੀ ਦੀ ਐਂਟਰੀ ਹੁੰਦੀ ਹੈ ਤਾਂ ਉਹ ਬਲੈਂਕ ਚੈੱਕ ਕਿਸੇ ਤਰੀਕੇ ਉਸ ਵਿਅਕਤੀ ਤੋਂ ਲੈ ਲੈਂਦਾ ਜਿਹੜਾ ਵਿਅਕਤੀ ਲਗਾਤਾਰ blackMail ਕਰ ਰਿਹਾ ਹੁੰਦਾ ਉਸ ਔਰਤ ਨੂੰ, ਤੇ ਪਰ ਕੋਰਾ ਕਾਗਜ਼ ਜਿਹੜਾ ਉਹ ਨਹੀਂ ਲੈ ਪਾਉਂਦਾ। ਪਰ ਇੱਕ ਦਿਨ ਇਹ ਵਿਅਕਤੀ ਜਿਹੜਾ ਆ ਬੜੇ ਹੀ ਐਕਸ਼ਨ ਮੋਡ ਦੇ ਵਿੱਚ ਆਉਂਦਾ ਆ, ਆਪਣਾ ਜਿਹੜਾ ਰਿਵਾਲਵਰ ਲੈ ਕੇ ਉਸ ਵਿਅਕਤੀ ਦੇ ਘਰੇ ਚਲਾ ਜਾਂਦਾ ਜਿਸ ਦੇ ਕੋਲੋਂ ਹਜੇ ਕੋਰਾ ਕਾਗਜ਼ ਲੈਣਾ ਬਾਕੀ ਸੀ, ਤੇ ਉਸਦੇ ਘਰੇ ਜਾ ਕੇ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦੇ ਦਿੰਦਾ। ਉਸਦੇ ਤੇ ਉਸ ਨੂੰ ਧਮਕੀ ਵੀ ਦੇ ਕੇ ਆਂਦਾ, ਜੇਕਰ ਉਸਨੇ ਕੋਰਾ ਕਾਗਜ਼ ਨਾ ਵਾਪਸ ਕੀਤਾ ਤਾਂ ਉਸ ਨੂੰ ਜਿਹੜਾ ਹੈ ਜਾਨੋਂ ਵੀ ਮਾਰ ਸਕਦੀ। ਜਿਸ ਦੇ ਬਾਅਦ ਪੁਲਿਸ ਲਗਾਤਾਰ ਇਸ ਦੀ ਤਹਿਕੀਕਾਤ ਕਰਦੀ ਹੈ, ਪੁਲਿਸ ਲਗਾਤਾਰ ਇਸ ਦੀ ਤਹਿਕੀਕਾਤ ਕਰਦੀ ਹੈ, ਜਿਸ ਦੇ ਬਾਅਦ ਇਸ ਵਿਅਕਤੀ ਨੂੰ ਕਾਬੂ ਕੀਤਾ ਜਾਂਦਾ ਹੈ। ਪਰ ਜਦੋਂ ਰਿਮਾਂਡ ਉੱਤੇ ਲੈ ਕੇ ਖੁਲਾਸੇ ਕੀਤੇ ਜਾਂਦੇ, ਰਿਮਾਂਡ ਉੱਤੇ ਲੈ ਕੇ ਇਹ ਵਿਅਕਤੀ ਜਿਹੜੇ ਆ ਉਹ ਪੁਲਿਸ ਦੇ ਵੱਲੋਂ ਜਦੋਂ ਖੁਲਾਸੇ ਕੀਤੇ ਜਾਂਦੇ ਇਸ ਦਾ ਜਿਹੜਾ ਤਾਂ ਪੁਲਿਸ ਦੇ ਵੀ ਜਿਹੜੇ ਆ ਪੈਰਾਂ ਥੱਲੇ ਜ਼ਮੀਨ ਨਿਕਲ ਜਾਂਦੀ, ਕਿਉਂਕਿ ਬੇਹੱਦ ਹੀ ਖੌਫਨਾਕ ਤਰੀਕੇ ਦੇ ਨਾਲ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀਗਾ। ਪਹਿਲਾਂ ਇਹ ਵਿਅਕਤੀ ਦੀ ਜਿਹੜੀ ਇੱਕ ਔਰਤ ਦੇ ਨਾਲ ਗੱਲਬਾਤ ਹੁੰਦੀ, ਫਿਰ ਔਰਤ ਇੱਕ ਹੋਰ ਵਿਅਕਤੀ ਦੇ ਨਾਲ ਫਰੈਂਡਸ਼ਿਪ ਕਰਕੇ ਅੱਗੇ ਜਿਹੜੀ ਇਸ ਵਾਰਦਾਤ ਨੂੰ ਅੰਜਾਮ ਦਵਾਉਂਦੀ ਹੈ। ਤਾਂ ਹੁਣ ਫਿਲਹਾਲ ਇਸ ਵਿਅਕਤੀ ਨੂੰ ਕਾਬੂ ਕਰ ਲਿਆ ਗਿਆ ਜਿਸ ਨੇ ਰਾਤ ਨੂੰ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਾਂ ਪੂਰੀ ਰਾਮ ਕਹਾਣੀ ਕੀ ਆ ਇਹ ਪੁਲਿਸ ਦੇ ਮੂੰਹੋਂ ਤੁਸੀਂ ਆਪ ਹੀ ਸੁਣੋ।
ਤਰੀਕ ਨੂੰ ਪ੍ਰੀਤ ਕਲੋਨੀ 'ਚ ਇੱਕ ਦਿਨ ਵੇਲੇ ਜਿਹੜਾ ਹੈਗਾ ਰੋਬਰੀ ਦਾ ਇਨਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਪ- ਮੁੱਢਲੀ ਜਿਹੜੀ ਅ, ਆਪਣੇ ਕੋਲ ਇਨਫੋਰਮੇਸ਼ਨ ਆਈ ਸੀਗੀ, ਉਹਦੇ ਵਿੱਚ ਇਹ ਸੀਗਾ ਕਿ ਦੋ ਬੰਦੇ ਜਿਹੜੇ ਹੈਗੇ ਨੇ, ਉਹਨਾਂ ਨੇ ਘਰ ਵਿੱਚ ਇਸ ਬਿਹਾਫ ਤੇ ਕਿ ਉਹ ਕੋਈ ਘਰ ਵੇਖਣਾ ਚਾਹੁੰਦੇ ਨੇ, ਖਰੀਦਣਾ ਚਾਹੁੰਦੇ ਹੈਗੇ ਨੇ, ਆ ਕਰਕੇ ਘਰ ਵਿੱਚ ਐਂਟਰੈਂਸ ਕੀਤੀ ਔਰ ਵੈਪਨ ਦੀ ਨੋਕ ਤੇ ਜਿਹੜਾ ਹੈਗਾ ਰੋਬਰੀ ਕੀਤੀ ਸੀਗੀ, ਜਿਹਦੇ ਵਿੱਚ ਅ, ਕੁਝ ਕੈਸ਼ ਤੇ ਦੋ ਡਾਇਮੰਡ ਰਿੰਗਸ, ਇੱਕ ਅ, ਜਿਹੜਾ ਹੈਗਾ ਆਪਣਾ ਕੜਾ ਔਰ ਕੁਝ ਜਿਹੜਾ ਹੈਗਾ ਅ, ਸਮਾਨ ਹੋਰ ਸੀਗਾ ਜਿਹੜਾ ਉਹ ਰੋਬਰੀ ਕਰਕੇ ਲੈ ਗਏ ਸੀ। ਉਹਦੇ ਵਿੱਚ ਇਨੀਸ਼ੀਅਲ ਇਨਵੈਸਟੀਗੇਸ਼ਨ ਜਿਹੜੀ ਹੈਗੀ ਹੈ, ਉਹਦੇ ਵਿੱਚ ਆਪਣੀ ਨਾਲ ਸੀ ਆਈ ਏ ਦੀ ਟੀਮ ਤੇ ਐਸ ਐਚ ਓ ਸਾਹਿਬ ਦੀ ਟੀਮ ਜਿਹੜੀ ਹੈਗੀ, ਉਹਨਾਂ ਨੇ ਲੱਗ ਕਰਕੇ ਜਿਹੜੇ ਸੀ ਸੀ ਟੀ ਵੀ ਕੈਮਰੇ ਸੀਗੇ ਉਹਨਾਂ ਦੀ ਚੈਕਿੰਗ ਕੀਤੀ ਔਰ ਨਾਲ ਦੇ ਨਾਲ ਜਿਹੜਾ ਆਪਣੇ ਇਨਫੋਰਮੇਸ਼ਨ ਸੀਗੀ ਉਹਨੂੰ ਡਿਵੈਲਪ ਕਰਨਾ ਸ਼ੁਰੂ ਕੀਤਾ। ਔਰ ਤਫਤੀਸ਼ ਵਿੱਚ ਜਿਹੜਾ ਹੈਗਾ ਇਹ ਗੱਲਾਂ ਸਾਹਮਣੇ ਆਈਆਂ ਨੇ ਕਿ ਜਿਹੜਾ ਸੁਖਵਿੰਦਰ ਸਿੰਘ ਕੰਪਲੇਨੈਂਟ ਹੈਗਾ, ਉਹਦੇ ਬਿਆਨ ਤੇ ਪਰਚਾ ਜਿਹੜਾ ਦਰਜ ਕੀਤਾ ਗਿਆ ਔਰ ਉਸ ਤੋਂ ਬਾਅਦ ਜਦੋਂ ਪੁੱਛਗਿੱਛ ਕੀਤੀ ਗਈ ਤੇ ਉਹਦੇ ਵਿੱਚ ਇੱਕ ਲੇਡੀ ਦੇ ਨਾਲ ਜਿਹੜਾ ਹੈਗਾ ਅ, ਨਾਂ ਰਿਵੀਲ ਹੋਇਆ, ਜਿੱਥੋਂ ਪਤਾ ਲੱਗਾ ਕਿ ਇਹ ਲੇਡੀ ਦੇ ਨਾਲ ਇਹਦੇ ਨਜਾਇਜ਼ ਸੰਬੰਧ ਸੀਗੇ ਔਰ ਉਹ ਇੱਕ ਜਿਹੜੀ ਲੇਡੀ ਹੈਗੀ ਹੈ ਉਹਨੇ ਇੱਕ ਚੈੱਕ ਤੇ ਇੱਕ ਜਿਹੜਾ ਖਾਲੀ ਕਾਗਜ਼ ਸੀਗਾ ਉਹ ਇਹਦੇ ਕੋਲ ਦਿੱਤਾ ਸੀਗਾ, ਜਿਹਦੇ ਕਰਕੇ ਇਹ blackMail ਵੀ ਕਰਦਾ ਸੀਗਾ ਔਰ ਕਈ ਵਾਰੀ ਇਹਨੂੰ ਬਾਹਰ ਵੀ ਲੈ ਕਰਕੇ ਗਿਆ ਹੈਗਾ। ਉਹ ਜਿਹੜੀ ਲੇਡੀ ਸੀਗੀ ਅੱਗੇ ਉਹਦਾ ਇੱਕ ਗੁਰਤੇਜ ਸਿੰਘ ਹੈਗਾ, ਪਟਿਆਲੇ ਦਾ ਰਹਿਣ ਵਾਲਾ ਐਕਸ ਫੌਜੀ ਹੈਗਾ, ਉਹਦੇ ਨਾਲ ਇਹਦੇ ਰਿਲੇਸ਼ਨ ਬਣ ਗਏ। ਉਹਨੇ ਸਾਰੀਆਂ ਗੱਲਾਂ ਉਹਨੂੰ ਰਿਵੀਲ ਕਰਤੀਆਂ ਔਰ ਉਹਨੇ ਦੱਸਿਆ ਕਿ ਚੈੱਕ ਤੇ ਮੈਂ ਵਾਪਸ ਲੈ ਲਿਆ ਹੈਗਾ, ਬਟ ਜਿਹੜਾ ਉਹ ਖਾਲੀ ਕਾਗਜ਼ ਹੈਗਾ ਉਹ ਅਜੇ ਵੀ ਜਿਹੜਾ ਹੈ ਉਹ ਸੁਖਵਿੰਦਰ ਸਿੰਘ ਕੋਲ ਰੱਖਿਆ ਹੋਇਆ ਹੈ। ਤਾਂ ਉਸ ਕਾਗਜ਼ ਨੂੰ ਲੈਣ ਵਾਸਤੇ ਜਿਹੜਾ ਹੈਗਾ ਔਰ ਉਹਨੂੰ ਇਨਸਾਫ ਦਿਵਾਉਣ ਵਾਸਤੇ ਕਿ ਜਿਹੜੀ ਹਰੈਸਮੈਂਟ ਉਹਦੀ ਹੋ ਰਹੀ ਸੀਗੀ, ਉਸ ਚੀਜ਼ ਵਾਸਤੇ ਇਹਨੇ ਗੁਰਤੇਜ ਨੇ ਕਿਹਾ ਕਿ ਮੈਂ ਤੈਨੂੰ ਇਨਸਾਫ ਦਿਵਾਊਂਗਾ ਔਰ ਉਹ ਸਾਰਾ ਕੁਝ ਲੈ ਕਰਕੇ ਔਰ ਇੱਕ ਟੋਏ ਪਿਸਟਲ ਜਿਹੜਾ ਹੈਗਾ ਇਹਨੇ ਅਨੰਦਪੁਰ ਸਾਹਿਬ ਤੋਂ ਪ੍ਰੋਕਿਉਰ ਕੀਤਾ, ਉਹ ਲੈ ਕਰਕੇ ਇਹਦੇ ਘਰ ਆ ਕਰਕੇ, ਕਿਉਂਕਿ ਉਹਨੂੰ ਸਾਰਾ ਕੁਝ ਪਤਾ ਸੀਗਾ ਕਿ ਇਹਨੇ ਪ੍ਰਾਪਰਟੀਜ਼ ਆਪਣੀ ਸੇਲ ਤੇ ਲਾਈਆਂ ਹੋਈਆਂ ਨੇ, ਕੁਝ ਪ੍ਰਾਪਰਟੀ ਪਹਿਲਾਂ ਵੇਚ ਵੀ ਚੁੱਕਿਆ, ਕੁਝ ਪੈਸੇ ਇਹਦੇ ਕੋਲ ਹੈਗੇ ਨੇ। ਉਹ ਅੰਦਰ ਜਾ ਕਰਕੇ ਇਹਨਾਂ ਨੇ ਖੋਹ ਕੀਤੀ ਔਰ ਖੋਹ ਕਰਨ ਤੋਂ ਵਿੱਚ ਇਹ ਧਮਕੀ ਵੀ ਦੇ ਕਰਕੇ ਗਏ ਕਿ ਇਹ ਜਿਹੜੀ ਪ- ਪ- ਪੈਸੇ ਤੇਰੇ ਕੋਲ ਹੈਗੇ ਨੇ ਉਹ ਸਾਡੇ ਸਾਨੂੰ ਜਿਹੜਾ ਹੈਗਾ ਦੋ ਕੁ ਦਿਨਾਂ 'ਚ ਦੇ। ਇਹ ਗੱਲਾਂ ਇਹਨੇ ਸ਼ੁਰੂਆਤ 'ਚ ਲੁਕੋਈਆਂ, ਬਾਅਦ ਵਿੱਚ ਸੁਖਵਿੰਦਰ ਸਿੰਘ ਦੀ ਜਦੋਂ ਪੁੱਛਗਿੱਛ ਕੀਤੀ ਗਈ ਤਾਂ ਉਹਨੇ ਸਾਰਾ ਕੁਝ ਰਿਵੀਲ ਕੀਤਾ ਔਰ ਜਿਹੜੇ ਇਹ ਬੰਦੇ ਸੀਗੇ ਗੁਰਤੇਜ ਸਿੰਘ ਤੇ ਸੁਨੀਲ, ਜਿਹੜੇ ਪਟਿਆਲੇ ਦੇ ਰਹਿਣ ਵਾਲੇ ਹੈਗੇ ਨੇ, ਜਿਹਦਾ ਜਿਹੜੇ ਕਿ ਉਸ ਲੇਡੀ ਦੇ ਨਾਲ ਕਨੈਕਟਡ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਔਰ ਉਹਦਾ ਉਹਨਾਂ ਦੇ ਕੋਲੋਂ ਜਿਹੜਾ ਸਮਾਨ ਖੋਇਆ ਗਿਆ ਸੀਗਾ ਉਹ ਵੀ ਰਿਕਵਰ ਕਰ ਲਿਆ ਗਿਆ, ਜਿਹੜੀ ਟੋਏ ਪਿਸਟਲ ਸੀਗੀ ਉਹ ਵੀ ਰਿਕਵਰ ਕਰ ਲਈ ਗਈ ਹੈ।
ਸਰ, ਇਹਦੇ ਉੱਤੇ
ਦੇਖੋ ਜੀ, ਹਜੇ ਇਹ ਬੰਦੇ ਗ੍ਰਿਫਤਾਰ ਕੀਤੇ ਗਏ ਨੇ ਔਰ ਇਹਨਾਂ ਦੀ ਗ੍ਰਿਫਤਾਰੀ ਪਾ ਲਈ ਗਈ ਹੈ। ਹੁਣ ਕੋਰਟ ਵਿੱਚ ਪੇਸ਼ ਕਰਾ ਕਰਕੇ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਹੈਗੀ ਹੈ ਇੰਟਰੋਗੇਸ਼ਨ ਡਿਊ ਪ੍ਰੋਸੀਜਰ ਦੇ ਥਰੂ ਕੀਤੀ ਜਾਊਗੀ, ਰਿਮਾਂਡ ਲੈ ਕਰਕੇ, ਔਰ ਉਹਦੇ 'ਚ ਜਿਹੜੇ ਵੀ ਫੈਕਟਸ ਆਪਣੇ ਕੋਲ ਸਾਹਮਣੇ ਆਉਂਦੇ ਨੇ ਤਫਤੀਸ਼ ਦੌਰਾਨ, ਉਹਨਾਂ ਦੇ ਬੇਸ ਤੇ ਜਿਹਦੇ ਜਿਹਦੇ ਖਿਲਾਫ ਕਾਰਵਾਈ ਬਣਦੀ ਹੈਗੀ ਹੈ ਉਹ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਹਜੇ ਤੱਕ ਦੀ
ਦੋ ਬੰਦੇ ਗ੍ਰਿਫਤਾਰ ਕੀਤੇ ਗਏ ਨੇ, ਇੱਕ ਗੁਰਤੇਜ ਸਿੰਘ ਹੈਗਾ ਔਰ ਇੱਕ ਜਿਹੜਾ ਹੈਗਾ ਸੁਨੀਲ ਕੁਮਾਰ ਹੈਗਾ।
ਸਰ, ਹਜੇ ਤੱਕ ਹੈਗੀ?
ਨਹੀਂ, ਹਜੇ ਦੋ ਬੰਦਿਆਂ ਦੇ ਖਿਲਾਫ ਹੀ ਪਰਚਾ ਦਰਜ ਜਿਹੜਾ ਹੈ ਇਹਨਾਂ ਦੀ ਅਰੈਸਟ ਪਾਈ ਗਈ ਹੈ। ਮੈਂ ਤੁਹਾਨੂੰ ਦੱਸਿਆ ਹੈਗਾ ਕਿ ਸ- ਇੱਕ ਪ੍ਰੋਸੀਜਰ ਹੁੰਦਾ ਹੈਗਾ ਐਸਟੈਬਲਿਸ਼ਡ ਬਾਈ ਲਾਅ, ਉਹਨੂੰ ਫੋਲੋ ਕਰਦੇ ਹੋਏ ਸਭ ਤੋਂ ਪਹਿਲਾਂ ਸਾਡਾ ਕੰਮ ਹੁੰਦਾ ਹੈ ਕਿ ਇਹਨਾਂ ਨੂੰ ਆਪਾਂ ਕੋਰਟ ਵਿੱਚ ਪੇਸ਼ ਕਰੀਏ, ਕੋਰਟ ਵਿੱਚ ਪੇਸ਼ ਕਰਾ ਕਰਕੇ ਉਹਨਾਂ ਦਾ ਪੁਲਿਸ ਰਿਮਾਂਡ ਲਈਏ ਔਰ ਫਿਰ ਅਗਲੀ ਜਿਹੜੀ ਹੈਗੀ ਹੈ ਤਫਤੀਸ਼ ਅਮਲ ਵਿੱਚ ਲਿਆਂਦੀ ਜਾਵੇ।
ਸਰ, ਜਿਹੜਾ ਇਹ ਸੁਖਵਿੰਦਰ ਸਿੰਘ।
ਇਨੀਸ਼ੀਅਲ ਇਨਵੈਸਟੀਗੇਸ਼ਨ ਇਹੀ ਦੱਸਦੀ ਹੈਗੀ ਹੈ ਕਿ ਜਿਹੜਾ ਅ, ਜੋ ਮੁੱਢਲਾ ਬਿਆਨ ਉਹਦਾ ਹੈਗਾ ਉਹਦੇ ਸਾਰੇ ਫੈਕਟ ਉਹਨੇ ਨਹੀਂ ਦੱਸੇ ਹੈਗੇ ਨੇ ਔਰ ਕੁਝ ਚੀਜ਼ਾਂ ਲੁਕੋਈਆਂ ਨੇ। ਇਸ ਤੋਂ ਇਲਾਵਾ ਮੀਡੀਆ ਦੇ ਨਾਲ ਵੀ ਉਹਨੇ ਗਲਤ ਤ- ਤਰੀਕੇ ਦੇ ਨਾਲ ਜਿਹੜਾ ਹੈਗਾ ਸਾਂਝਾ ਕੀਤਾ ਹੈਗਾ। ਮੈਂ ਤੁਹਾਡੇ ਸਾਰਿਆਂ ਨੂੰ ਇਹੀ ਆਸ਼ਵਾਸਨ ਦੇਣਾ ਚਾਹੁੰਦਾ ਕਿ ਜਿਹੜਾ ਕਾਰਵਾਈ ਜਿਹਦੇ ਖਿਲਾਫ ਬਣਦੀ ਹੈਗੀ ਫੈਕਟਸ ਲੁਕਾਉਣ ਦੀ, ਉਹ ਵੀ ਆਪਾਂ ਕਰਾਂਗੇ ਔਰ ਚੂੰਕਿ ਇਹ ਸੈਂਸੇਸ਼ਨਲ ਕ੍ਰਾਈਮ ਹੈਗਾ, ਦਿਨ ਵੇਲੇ ਇੱਕ ਰਿਹਾਇਸ਼ੀ ਇਲਾਕੇ ਵਿੱਚ ਰੋਬਰੀ ਦਾ ਹੋਣਾ ਬਹੁਤ ਵੱਡੀ ਇੱਕ ਵੱਡਾ ਕ੍ਰਾਈਮ ਹੁੰਦਾ ਹੈਗਾ। ਸਾਡੀ ਟੀਮ ਨੇ, ਪੁਲਿਸ ਟੀਮ ਨੇ ਕਾਫੀ ਚੰਗਾ ਕੰਮ ਕਰਦਿਆਂ ਹੋਇਆ ਜਿਹੜਾ ਕੇਸ ਟਰੇਸ ਕੀਤਾ ਹੈਗਾ, ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਹੁਣ ਅੱਗੇ ਤਫਤੀਸ਼ ਜਿਹੜੀ ਹੈਗੀ ਉਹ ਚੱਲਦੀ ਪਈ ਹੈਗੀ ਹੈ। ਜਿਹੜੇ ਫੈਕਟਸ ਕਨਕੌਕਟ ਕੀਤੇ ਗਏ ਨੇ, ਬਣਾਏ ਗਏ ਨੇ ਜਾਂ ਛੁਪਾਏ ਗਏ ਨੇ, ਉਹਨਾਂ ਦੇ ਬੇਸ ਤੇ ਜੋ ਵੀ ਕਾਰਵਾਈ ਬਣਦੀ ਹੋਊਗੀ ਆਪਾਂ ਕਰਾਂਗੇ।
ਇਹ ਦੋ ਬੰਦੇ।
ਹਜੇ ਤੱਕ ਦੋ ਹੀ ਬੰਦੇ ਗ੍ਰਿਫਤਾਰ ਹੋਏ ਨੇ ਔਰ ਬਾਕੀ ਅਗਲੀ ਤਫਤੀਸ਼ ਜਿਹੜੀ ਹੈਗੀ ਹੈ, ਉਹਨੂੰ ਲੇਡੀ ਜਿਹੜੀ ਹੈਗੀ ਹੈ ਉਹਨੂੰ ਵੀ ਆਪਾਂ ਸ਼ਾਮਲ ਤਫਤੀਸ਼ ਕਰਾਂਗੇ ਔਰ ਜੋ ਵੀ ਫੈਕਟ ਸਾਹਮਣੇ ਆਉਂਦੇ ਨੇ ਉਹਨਾਂ ਨੂੰ ਆਪਾਂ ਉਹਦੇ ਹਿਸਾਬ ਨਾਲ ਕਾਰਵਾਈ ਕਰਾਂਗੇ।
ਜਿਹੜੀਆਂ ਧਾਰਾਵਾਂ ਲਾਈ
ਦੇਖੋ ਜੀ, ਇਹਦੇ ਵਿੱਚ ਇੱਕ ਸੌ ਸਤਾਈ ਔਰ ਤਿੰਨ ਸੌ ਨੌਂ, ਤਿੰਨ ਸੌ ਇਕੱਤੀ ਔਰ ਤਿੰਨ ਸੌ ਇਕਵੰਜਾ ਜਿਹੜਾ ਹੈ ਵੀ- ਅ, ਭਾਰਤੀ ਨਿਆਂ ਸੰਹਿਤਾ ਲੱਗਿਆ ਹੈਗਾ। ਇਹ ਬੇਸਿਕਲੀ ਜਿਹੜੇ ਪੁਰਾਣੇ ਸੈਕਸ਼ਨਸ ਰੋਬਰੀ ਦੇ ਹੁੰਦੇ ਸੀਗੇ ਔਰ ਘਰ ਵਿੱਚ ਐਂਟਰ ਕਰਨ ਦੇ ਜਿਹੜਾ ਹੈਗਾ, ਮਤਲਬ ਜਿਸ ਤਰ੍ਹਾਂ ਚਾਰ ਸੌ ਬਵੰਜਾ ਵਗੈਰਾ ਆਪਾਂ ਲਾਉਂਦੇ ਹੁੰਦੇ ਸੀਗੇ, ਉਹ ਸਾਰੇ ਸੈਕਸ਼ਨਸ ਹੈਗੇ ਨੇ। ਔਰ ਇਸ ਤੋਂ ਇਲਾਵਾ ਹੁਣ ਨਵੇਂ ਫੈਕਟਸ ਜਿਹੜੇ ਸਾਹਮਣੇ ਆਏ ਨੇ, ਉਸ ਹਿਸਾਬ ਨਾਲ ਹੋਰ ਵੀ ਕੁਝ ਇਹਦੇ 'ਚ ਆਪਾਂ ਵਾਧਾ ਜੁਰਮ ਕਰਾਂਗੇ। ਕਨਸਪੀਰੇਸੀ ਦਾ ਅਗਰ ਕੋਈ ਗੱਲ ਆਉਂਦੀ ਹੈਗੀ ਤਾਂ ਉਹਦੇ ਹਿਸਾਬ ਨਾਲ ਵੀ ਵਾਧਾ ਜੁਰਮ ਕੀਤਾ ਜਾਊਗਾ। ਇਹ ਤਫਤੀਸ਼ ਦਾ ਹੁਣ ਵਿਸ਼ਾ ਹੈਗਾ, ਇਹ ਆਪਾਂ ਅੱਗੇ ਇਹਦੇ ਹਿਸਾਬ ਨਾਲ ਕਾਰਵਾਈ ਕਰਾਂਗੇ।
ਸਮਾਨ ਸਾਰਾ ਰਿਕਵਰ?
ਦੇਖੋ, ਮੈਂ ਤੁਹਾਨੂੰ ਕਹਿ ਰਿਹਾ, this is too early to say anything because ਇਹ ਬੰਦਿਆਂ ਦੀ ਗ੍ਰਿਫਤਾਰੀ ਹੋਈ ਹੈ, ਸਮਾਨ ਰਿਕਵਰ ਹੋਇਆ ਹੈਗਾ। ਹੁਣ ਕੋਰਟ ਵਿੱਚ ਪੇਸ਼ ਕਰਕੇ ਇਹਨਾਂ ਦੀ ਜਿਹੜੀ ਰਿਮਾਂਡ ਲਈ ਜਾਊਗੀ ਔਰ ਰਿਮਾਂਡ ਤੋਂ ਬਾਅਦ ਜੋ ਇਹਨਾਂ ਦੀ ਪੁੱਛਗਿੱਛ ਹੋਏਗੀ, ਉਹਦੇ ਬੇਸ ਤੇ ਹੀ ਜਿਹੜਾ ਹੈਗਾ ਅਗਲੀ ਅ, ਆਪਣਾ ਦੱਸ ਸਕਦੇ ਕਿ ਇਹਨਾਂ ਨੇ ਪਹਿਲਾਂ ਵੀ ਕੋਈ ਕ੍ਰਾਈਮ ਕੀਤਾ ਹੈਗਾ ਕਿ ਨਹੀਂ ਕੀਤਾ ਹੈਗਾ। Both are ex government officials, ਇੱਕ ਆਰਮੀ ਤੋਂ ਹੈਗਾ, ਇੱਕ ਏਅਰ ਫੋਰਸ ਤੋਂ ਰਿਟਾਇਰ ਹੋਇਆ ਹੈਗਾ। ਤੇ ਚੂੰਕਿ ਅ, ਇਹੋ ਜਿਹਾ ਕੋਈ ਬੈਕਗ੍ਰਾਉਂਡ ਇਹਨਾਂ ਦੇ ਨਹੀਂ ਹੈਗਾ, ਜੋ ਹੁਣ ਤੱਕ ਦੀ ਤਫਤੀਸ਼ ਹੈਗੀ ਹੈ ਉਹਦੇ ਨਾਲ ਇਹੀ ਲੱਗਦਾ ਹੈਗਾ ਕਿ ਇਸ ਲੇਡੀ ਦੇ ਨਾਲ ਇਹਦੀ ਸਹਾਨੁਭੂਤੀ ਸੀਗੀ ਔਰ ਉਹਦੇ ਕਰਕੇ ਜਿਹੜਾ ਹੈਗਾ ਇਹ ਕ੍ਰਾਈਮ ਨੂੰ ਇਹਨੇ ਅੰਜਾਮ ਦਿੱਤਾ ਹੈਗਾ।
ਸਰ, ਜਿਹੜੀ ਗੱਡੀ ਸਾਰਾ
ਦੇਖੋ, ਪਹਿਲੇ ਜਿਹੜਾ ਇਹਨਾਂ ਨੇ ਨੰਬਰ ਲਾਇਆ ਹੋਇਆ ਸੀਗਾ, ਨੰਬਰ ਪਲੇਟ, ਉਹ ਜਾਲੀ ਸੀਗੀ। ਉਸ ਤੋਂ ਬਾਅਦ ਤਫਤੀਸ਼ ਵਿੱਚ ਸਾਨੂੰ ਅ, ਜਿਹੜੀ ਓਰੀਜਨਲ ਨੰਬਰ ਪਲੇਟ ਵੀ ਮਿਲ ਗਈ ਸੀਗੀ ਔਰ ਉਹ ਤਫਤੀਸ਼ ਦਾ ਵਿਸ਼ਾ ਹੈਗਾ। ਬਾਕੀ ਉਹ ਸਾਰੇ ਫੈਕਟਸ ਆਪਾਂ ਜਿਹੜੇ ਹੈਗੇ ਨੇ ਤਫਤੀਸ਼ ਵਿੱਚ ਲੈ ਕਰਕੇ ਆ ਰਹੇ ਹੈਗੇ।
ਸਰ, ਜਿਹੜੀ ਉਹ ਲੇਡੀ।
ਦੇਖੋ, ਮੁੱਢਲੀ ਤਫਤੀਸ਼ ਜਿਹੜੀ ਸਾਡੀ ਹੈਗੀ ਹੈ, ਮੈਂ ਹਜੇ ਕਿਸੇ ਨੂੰ ਕਲੀਨ ਚਿੱਟ ਨਹੀਂ ਦੇ ਸਕਦਾ ਹੈਗਾ, ਬਟ ਜਿਹੜੀ ਮੁੱਢਲੀ ਤਫਤੀਸ਼ ਹੈਗੀ ਉਹਦੇ 'ਚ ਮੈਂ ਕਹਿ ਸਕਦਾ ਹੈਗਾ ਕਿ ਇਹ ਸਾਰੀ ਗੱਲਾਂ ਉਸ ਬੰਦੇ ਦੇ ਨਾਲ ਸ਼ੇਅਰ ਕਰਦੀ ਸੀ ਜਿਹਨੇ ਕ੍ਰਾਈਮ ਕੀਤਾ ਹੈ। ਔਰ ਹੁਣ ਅੱਗੇ ਵੈਰੀਫਿਕੇਸ਼ਨ ਤੋਂ ਬਾਅਦ ਆਪਾਂ ਦੇਖਾਂਗੇ ਕਿ ਇਹ ਇਹ ਸੋਚੀ ਸਾਜ਼ਿਸ਼ ਸਮਝੀ ਸਾਜ਼ਿਸ਼ ਵਿੱਚ ਹੋਇਆ ਹੈਗਾ ਜਾਂ ਫਿਰ ਉਹਦੀ ਨੌਲੇਜ ਤੋਂ ਬਿਨਾਂ ਹੋਇਆ ਹੈਗਾ, ਔਰ ਉਹਦੇ ਬੇਸ ਤੇ ਹੀ ਜਿਹੜੀ ਅਗਲੀ ਕਾਰਵਾਈ ਉਹ ਅਮਲ ਵਿੱਚ ਲਿਆਂਦੀ ਜਾਊਗੀ।
ਲੇਡੀਜ਼ ਨੇ ਸਰ?
ਹਜੇ ਤੱਕ ਸਾਡੇ ਕੋਲ ਉਹਦੇ ਵੱਲੋਂ ਕੋਈ ਕੰਪਲੇਂਟ ਨਹੀਂ ਹੈਗੀ ਹੈ। ਹੁਣ ਜਦੋਂ ਸ਼- ਉਹਨੂੰ ਤਫਤੀਸ਼ ਵਿੱਚ ਸ਼ਾਮਲ ਕਰਾਂਗੇ ਆਪਾਂ, ਉਹਦੇ ਵਿੱਚ ਜੋ ਵੀ ਗੱਲਾਂ ਸਾਹਮਣੇ ਆਉਣਗੀਆਂ, ਸੈਕਸ਼ੂਅਲ ਹਰੈਸਮੈਂਟ ਦੀ ਵੀ ਗੱਲ ਹੈਗੀ ਹੈ ਜਿਹੜੀ ਆਪਾਂ ਆਪਣੇ ਸ- ਸਾਹਮਣੇ ਆ ਰਹੀ ਹੈਗੀ ਹੈ, ਤਾਂ ਉਹ ਚੀਜ਼ਾਂ ਨੂੰ ਵਿਚਾਰਿਆ ਜਾਊਗਾ ਤਫਤੀਸ਼ ਵਿੱਚ ਔਰ ਜੋ ਬਣਦੀ ਕਾਰਵਾਈ ਉਹ ਆਪਾਂ ਕਰਾਂਗੇ।
ਇਹ ਲੇਡੀ ਮੈਰਿਡ ਹੈ ਜੀ?
ਇਹ ਡਿਵੋਰਸੀ ਹੈਗੀ ਹੈ।
ਡਿਵੋਰਸ?
ਹਾਂਜੀ, ਜਿਹੜਾ ਇਹ ਸੁਖਵਿੰਦਰ ਸਿੰਘ ਹੈਗਾ, ਇਹ ਵੀ ਮੈਰਿਡ ਹੈਗਾ, ਇਹਦੇ ਬੱਚੇ ਫੈਮਿਲੀ ਬਾਹਰ ਹੈਗੇ, ਔਰ ਜਿਹੜਾ ਗੁਰਤੇਜ ਸਿੰਘ ਹੈਗਾ ਉਹ ਵੀ ਮੈਰਿਡ ਹੈਗਾ ਤੇ ਅ, ਬਾਕੀ ਅੱਗੇ ਤਫਤੀਸ਼ ਜਿਹੜੀ ਹੈਗੀ ਉਹ ਚੱਲਦੀ ਪਈ ਹੈ।
ਲੇਡੀਜ਼ ਦੀ ਏਜ ਕਿੰਨੀ?
ਦੇਖੋ ਜੀ, ਮੈਂ ਤੁਹਾਨੂੰ ਹੁਣੇ ਦੱਸਿਆ ਕਿ ਜਿਹੜਾ ਉਹ ਚੈੱਕ ਔਰ ਜਿਹੜਾ ਇੱਕ ਇਹਦੇ ਕੋਲ ਕਾਗਜ਼ ਸੀਗਾ ਖਾਲੀ, ਉਹਦੇ ਬੇਸ ਤੋਂ ਬਲੈਕਮੇਲ ਕਰਦਾ ਸੀਗਾ। ਇਹ ਸਾਨੂੰ ਹੁਣ ਤੱਕ ਤਫਤੀਸ਼ ਵਿੱਚ ਆਇਆ ਹੈ, ਬਟ ਉਹਦੇ 'ਚ ਕਿੰਨੀ ਸੱਚਾਈ ਹੈਗੀ ਹੈ ਇਹ ਹਜੇ ਵੈਰੀਫਿਕੇਸ਼ਨ ਜਿਹੜੀ ਹੈ ਦੱਸੂਗੀ। ਇਹ ਬਾਹਰ ਵੀ ਜਾ ਕੇ ਆਈ ਹੈ ਕੁੜੀ ਇਹਦੇ ਨਾਲ, ਹੁਣ ਉਹ ਅ, ਮਤਲਬ ਅ, ਮਜਬੂਰੀ 'ਚ ਗਈ ਹੈ ਜਾਂ ਵਿਲਿੰਗਲੀ ਗਈ ਹੈਗੀ, ਉਹ ਸਾਰਾ ਕੁਝ ਦੇਖਣ ਵਾਲੀ ਗੱਲ ਹੈਗੀ ਹੈ। ਕੰਸੈਂਟ ਜਾਂ ਨਾਨ ਕੰਸੈਂਟ ਹੈਗਾ, ਦੁਬਈ ਦੀ ਗੱਲ ਸੁਣਨੀ ਚਾਹੀਏ।
ਬਾਹਰ ਕਿੱਥੇ, ਬਾਹਰ ਕਿੱਥੇ ਸਰ? ਇੰਡੀਆ ਜਾਂ ਇੰਡੀਆ ਤੋਂ?
ਬਾਕੀ ਹੁਣ ਵੈਰੀਫਿਕੇਸ਼ਨ ਜਿਹੜੀ ਹੈਗੀ ਉਹ ਆਪਾਂ ਉਹਨੂੰ ਵੈਰੀਫਿਕੇਸ਼ਨ ਕਰ ਰਹੇ ਹਾਂ ਰਹੇ ਹਾਂ।